ਇੱਕ ਦਰਖਤ ਦਾ ਪਹਿਲਾਂ ਬੀ ਲੱਗਦਾ ਆ, ਫਿਰ ਉਹ ਛੋਟਾ ਬੂਟਾ ਬਣਦਾ ਆ, ਫਿਰ ਉਹ ਵੱਡਾ ਦਰਖਤ ਦਿੰਦਾ, ਤਾਂ ਫਿਰ ਉਸ ਤੋਂ ਬਾਅਦ ਫਲ ਦਿੰਦਾ। ਔਰਤ ਦੀ ਜ਼ਿੰਦਗੀ ਵੀ ਮੈਨੂੰ ਲੱਗਦਾ ਇ- ਇਸੇ ਤਰੀਕੇ ਨਾਲ ਹੁੰਦੀ ਹੈ। ਪਹਿਲਾਂ ਉਹਦਾ ਜਨਮ ਹੁੰਦਾ, ਉਹ ਇੱਕ ਕੁੜੀ ਬਣਦੀ ਆ, ਫਿਰ ਕੁੜੀ ਤੋਂ ਬਾਅਦ ਉਹ ਇੱਕ ਅਮ, ਔਰਤ ਬਣਦੀ ਆ, ਔਰਤ ਤੋਂ ਬਾਅਦ ਫਿਰ ਉਹ ਇੱਕ ਮਾਂ ਬਣਦੀ ਆ ਜਾ ਕੇ, ਹੈ ਨਾ। ਅ, ਸਾਨੂੰ ਜਦੋਂ ਅਸੀਂ ਜਦੋਂ ਦੁੱਧ ਦਹੀਂ ਵੀ ਅ, ਦੁੱਧ ਲੱਸੀ ਅਸੀਂ ਪੁਣ ਕੇ ਪੀਣਾ ਨਾ, ਸਾਡੇ ਇੱਕ ਮਾਮੀ ਜੀ ਸਾਨੂੰ ਬਹੁਤ ਟੋਕਦੇ ਹੁੰਦੇ ਸੀ, ਸਾਡੇ ਦਾਦਾ ਜੀ ਮੰਮੀ ਹੁਣੇ ਵੀ, ਕਿ ਇਹ ਤੁਸੀਂ ਪੁਣ ਪੁਣ ਕੇ ਦੁੱਧ ਲੱਸ- ਲੱਸੀ ਪੀਂਦੇ ਹੋ, ਤੁਹਾਨੂੰ ਗਾਂਹ ਜਾ ਕੇ ਪਤਾ ਲੱਗੂਗਾ, ਹਨਾ। ਅਸੀਂ ਮਾਮੀ ਨੂੰ ਕਹਿਣਾ ਵੀ ਗਾਂਹ ਜਾ ਕੇ ਕੀ ਪਤਾ ਲੱਗੂਗਾ? ਉਹਨਾਂ ਨੇ ਕਹਿਣਾ ਤੁਹਾਡੇ ਹਲੇ ਵਿਆਹ ਹੋਣੇ ਨੇ, ਤੁਹਾਡੇ ਹਲੇ ਬੱਚੇ ਹੋਣੇ ਨੇ। ਉਹ ਸਾਨੂੰ ਕਹਿੰਦੇ ਸੀ ਕਿ ਵੀ ਜਿੰਨੀ ਤਾਕਤ ਆ ਉਹ ਤਾਂ ਤੁਸੀਂ ਪੋਣੀ 'ਚ ਕੱਢ ਕੇ ਧਰਤੀ, ਜਿੰਨੀ ਤੁਹਾਡੇ ਸਰੀਰ ਨੂੰ ਚਾਹੀਦੀ ਸੀ, ਹੈ ਨਾ।
ਹੂੰ
ਮੈਨੂੰ ਲੱਗਦਾ ਕਿ ਪ੍ਰੈਗਨੈਂਸੀ ਤੋਂ ਪਹਿਲਾਂ ਗੱਲ ਆਪਾਂ ਉੱਥੋਂ ਸ਼ੁਰੂ ਕਰੀਏ ਵੀ ਕੁਆਰੀਆਂ ਕੁੜੀਆਂ ਜਦੋਂ ਹੁੰਦੀਆਂ ਨੇ, ਜਿਹੜੀ ਇੱਕ ਉਮਰ ਹੁੰਦੀ ਆ, ਸਾਡਾ ਮੈਂਸਟਰੂਅਲ ਸਰਕਲ ਸ਼ੁਰੂ ਹੋ ਗਿਆ, ਤਾਂ ਸਾਨੂੰ ਉਦੋਂ ਆਪਣੇ ਸਰੀਰ ਦਾ ਕਿਵੇਂ ਧਿਆਨ ਰੱਖਣਾ ਚਾਹੀਦਾ, ਸਾਡਾ ਖਾਣ ਪੀਣ, ਸਾਡੀ ਰੂਟੀਨ ਕਿਹੋ ਜਿਹੀ ਹੋਣੀ ਚਾਹੀਦੀ ਆ?
ਸਾਡਾ ਸ਼ੁਰੂ ਤੋਂ ਜਦੋਂ ਕੁੜੀ ਅੱਜ ਕੱਲ੍ਹ, ਅੱਗੇ ਸੀ ਦੇਖੋ ਕੁੜੀਆਂ ਨੂੰ ਚੌਦਾਂ ਤੋਂ ਬਾਅਦ ਪੰਦਰਾਂ, ਸੋਲਾਂ, ਸਤਾਰਾਂ ਸਾਲ ਜਾ ਕੇ ਡੇਟ ਆਉਂਦੀ ਸੀ ਨਾ।
ਹਾਂਜੀ।
ਅੱਜ ਕੱਲ੍ਹ ਕੀ ਹੈ, ਕਲਯੁੱਗ ਦਾ ਟਾਈਮ ਹੈ, ਇਹਨੂੰ ਕਲਯੁੱਗ ਕਹਿੰਦੇ ਆ, ਹਨਾ।
ਹੂੰ ਹੂੰ
ਕਿਉਂ ਕੁੜੀਆਂ ਨੂੰ ਅੱਜ ਕੱਲ੍ਹ ਨੌ ਸਾਲ ਦੀ ਨੂੰ, ਅੱਠ ਸਾਲ ਦੀ ਨੂੰ, ਦਸ ਸਾਲ ਦੀ ਕੁੜੀ ਨੂੰ ਡੇਟ ਆਉਣ ਲੱਗ ਗਈ।
ਹੂੰ
ਇਹ ਕੀ, ਇੱਕ ਤਾਂ ਤੁਹਾਡਾ ਖਾਣ ਪਾਣ ਬਦਲ ਗਿਆ, ਇੱਕ ਤੁਹਾਡੀ ਸੋਚਣ ਸ਼ਕਤੀ ਬਦਲ ਗਈ, ਇੱਕ ਲੋਕ ਕੀ ਹੈ, ਅਸੀਂ ਨੈੱਟ ਤੇ ਚੀਜ਼ਾਂ ਹੀ ਇੱਦਾਂ ਦੀਆਂ ਕੁੜੀਆਂ ਦੇਖਣ ਲੱਗ ਗਈਆਂ ਕਿ ਉਹਨਾਂ ਨੂੰ ਜਲਦੀ ਜਲਦੀ ਉਹ ਵੱਡੀਆਂ ਹੋ ਰਹੀਆਂ ਕੁੜੀਆਂ, ਹਨਾ, ਜਲਦੀ ਸਿਆਣੀਆਂ ਹੋ ਗਈਆਂ, ਤਾਂ ਫਿਰ ਰੱਬ ਵੀ ਉਹੋ ਜਿਹਾ ਹੋ ਗਿਆ।
ਜੀ। ਹਾਂ। ਹੂੰ ਬਿਲਕੁਲ। ਹਾਂ।
ਬਾਕੀ ਕੀ ਹੈ, ਅੱਗੇ ਨਾਲ ਉਮਰਾਂ ਘੱਟ ਗਈਆਂ।
ਹੂੰ ਹੂੰ
ਅੱਗੇ ਕਿਸੇ ਦੀ ਸੌ ਸਾਲ ਦੀ, ਇੱਕ ਸੌ ਪੰਜ ਸਾਲ ਦੀ, ਇੱਕ ਸੌ ਦਸ ਸਾਲ ਦੀ, ਹਨਾ, ਇਹ ਉਮਰਾਂ ਸੀਗੀਆਂ।
ਬਿਲਕੁਲ।
ਅੱਜ ਕੱਲ੍ਹ ਉਮਰਾਂ ਹੀ ਸੱਠ ਸੱਤਰ ਸਾਲ ਰਹਿ ਗਈ ਹੈ।
ਹੂੰ
ਤੇ ਉਹਦੇ 'ਚ ਫਿਰ ਪਰਮਾਤਮਾ ਨੇ ਵੀ ਥੋੜ੍ਹਾ ਜਿਹਾ ਐਡਵਾਂਸ ਕਰਤੀ ਹਰ ਇੱਕ ਚੀਜ਼।
ਹੂੰ
ਇਸ ਕਰਕੇ ਕੁੜੀ ਨੂੰ ਅੱਜ ਕੱਲ੍ਹ ਅੱਠ ਨੌ ਸਾਲ ਦੀ ਨੂੰ ਮੰਥਲੀ ਆਉਣ ਲੱਗ ਗਈ ਹੈ, ਤੋ ਫਿਰ ਉਹਦੇ ਹਿਸਾਬ ਨਾਲ ਹੀ ਹਰ ਇੱਕ ਚੀਜ਼ ਚੇਂਜ ਹੋ ਗਈ।
ਹੂੰ ਹੂੰ
ਤਾਂ ਪ੍ਰੋਬਲਮ ਕਿੱਥੇ ਆਉਂਦੀ ਹੈ ਵੀ ਅੱਜ ਕੱਲ੍ਹ ਖਾਣ ਪਾਣ ਨਹੀਂ ਸਾਡਾ ਵਧੀਆ ਹੈਗਾ। ਅੱਗੇ ਅਸੀਂ ਕੀ ਜਦੋਂ ਛੋਟੇ ਹੁੰਦੇ ਸੀ, ਅਸੀਂ ਦੁੱਧ ਘਿਓ ਵਾਧੂ ਖਾਂਦੇ ਸੀ।
ਹੂੰ ਹਾਂਜੀ, ਸਬਜ਼ੀ 'ਚ ਘਿਓ ਪਾਉਣ ਲੱਗੇ ਕਦੇ ਨਹੀਂ ਸੀ ਸੋਚਿਆ ਵੀ ਮੈਂ ਮੋਟੀ ਹੋ ਜਾਊਂਗੀ।
ਹਾਂ, ਹੁਣ ਲੋਕਾਂ ਦੇ ਮਨ 'ਚ ਆਹੀ ਚੀਜ਼ ਪਹਿਲੀ ਗੱਲ ਵੜੀ ਪਈ ਹੈ। ਮੋਟਾਪਾ ਕਿਉਂ ਲੋਕਾਂ ਨੂੰ ਵੈਸੇ ਆਉਣ ਲੱਗ ਗਿਆ? ਸਾਰਾ ਦਿਨ ਲੋਕੀ ਮੋਬਾਈਲ ਤੇ ਰਹਿੰਦੇ ਆ।
ਹੂੰ
ਬੱਚੇ ਛੋਟੇ ਛੋਟੇ ਦੇਖੋ, ਬੱਚਿਆਂ ਵਾਸਤੇ ਬਹੁਤ ਮਾੜੀ ਚੀਜ਼ ਹੈ ਮੋਬਾਈਲ।
ਬਿਲਕੁਲ।
ਪਰ ਹੁਣ ਅਸੀਂ ਪਿੰਡਾਂ ਵਾਲੇ ਲੋਕਾਂ ਨੂੰ ਮੈਂ ਇਹ ਚੀਜ਼ ਸਮਝਾਉਣੀ, ਤੁਸੀਂ ਸੱਤ ਸੱਤ ਮਹੀਨੇ ਦੇ ਬੱਚੇ ਨੂੰ, ਅੱਠ ਮਹੀਨੇ ਦੇ ਬੱਚੇ ਨੂੰ ਮੋਬਾਈਲ ਦੇ ਕੇ ਬਿਠਾ ਦਿੰਦੀ ਹੈ, ਉਹਨੂੰ ਕਾਰਟੂਨ ਲਾ ਤੇ ਉਹ ਖੇਡੀ ਗਿਆ, ਮਾਵਾਂ ਕੰਮ ਕਰੀ ਜਾਂਦੀਆਂ, ਹਨਾ।
ਹੂੰ ਹੂੰ
ਇਸ ਕਰਕੇ ਬੱਚਿਆਂ ਦੀ ਬੱਚਿਆਂ ਤੇ ਮੈਂਟਲੀ ਵੀ ਇਸ ਚੀਜ਼ ਦਾ ਬਹੁਤ ਇਫੈਕਟ ਪੈਂਦਾ।
ਹੂੰ
ਤਾਂ ਸਾਨੂੰ ਮੋਬਾਈਲ ਨੇ ਵੀ ਕੁਛ ਪੱਟਤਾ, ਕੁਛ ਲੋਕਾਂ ਨੇ ਕੰਮ ਨਹੀਂ ਕਰਨ ਨੂੰ ਜੀਅ ਕਰਦਾ, ਕੁਛ ਲੋਕ ਇਹੋ ਜਿਹੇ ਹੋ ਗਏ ਕਿ ਕੰਮ ਕੁੜੀਆਂ ਤੋਂ ਕਰਾਉਂਦੇ ਹੀ ਨਹੀਂ।
ਕਰਾਉਂਦੇ ਹੀ ਨਹੀਂ ਗੇ।
ਉਹ ਕਹਿੰਦੇ ਵੀ ਸਾਡੀ ਕੁੜੀ ਪੜ੍ਹਦੀ ਹੈ, ਕੰਮ ਕਿਉਂ ਕਰੇ? ਤੇ ਉਹਨਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਕੁੜੀ ਨੂੰ ਗਾਂਹ ਵਿਆਹੁਣਾ।
ਹੂੰ
ਵਿਆਹ ਤੋਂ ਬਾਅਦ ਫਿਰ ਲੋਕਾਂ ਦੇ ਘਰ ਲੜਾਈਆਂ ਪੈਣੀਆਂ।
ਹੂੰ
ਜਦੋਂ ਮੈਂ ਦੋ ਲੋਕੀ ਕੀ ਕਹਿੰਦੇ, ਅੱਜ ਅਸੀਂ ਤਾਂ ਵੀਹ ਲੱਖ ਕੁੜੀ ਤੇ ਲਾਤਾ, ਸਾਡੀ ਕੁੜੀ ਕੰਮ ਕਿਉਂ ਕਰੇ?
ਹੂੰ
ਕਿਉਂ ਨਾ ਕਰੇ ਭਾਈ?
ਹਨਾ, ਕੰਮ ਉਹਨੇ ਆਪਦਾ ਘਰ ਤੇ ਚਲਾਉਣਾ ਹੀ ਹੈ।
ਬਿਲਕੁਲ।
ਪਰ ਲੋਕਾਂ ਕੋਲੇ ਕੰਮ ਘੱਟ ਗਏ ਤਾਂ ਲੋਕਾਂ ਦੀਆਂ ਉਹੋ ਜਿਹੀਆਂ ਆਦਤਾਂ ਬਣ ਗਈਆਂ, ਉਹੋ ਜਿਹੇ ਲੋਕਾਂ ਦੇ ਸਰੀਰ ਹੋ ਗਏ ਕਿ ਲੋਕਾਂ 'ਚ ਕਮਜ਼ੋਰੀ ਜ਼ਿਆਦਾ ਆਉਣ ਲੱਗ ਗਈ।
ਹੂੰ ਹੂੰ
ਤਾਂ ਥੋੜ੍ਹਾ ਜਿਹਾ ਬਸ ਸਾਰੀਆਂ ਗੱਲਾਂ ਰਲ ਗਈਆਂ। ਕੁਛ ਕੁੜੀਆਂ ਕੰਮ ਕਰਕੇ ਨਹੀਂ ਰਾਜੀ, ਕੰਮ ਨਹੀਂ ਕਰਦੀਆਂ ਤਾਂ ਫਿਰ ਥੋੜ੍ਹਾ ਜਿਹਾ ਡਿਲੀਵਰੀ 'ਤੇ ਵੀ ਇਫੈਕਟ ਪੈਂਦਾ ਇਹਨਾਂ ਗੱਲਾਂ ਦਾ।
ਹੂੰ ਬਿਲਕੁਲ। ਦਸ ਤੋਂ ਲੈ ਕੇ ਅਠਾਰਾਂ ਸਾਲ ਤੱਕ ਕੁੜੀ ਦੀ ਡਾਈਟ ਕੀ ਹੋਣੀ ਚਾਹੀਦੀ ਆ? ਜਿਵੇਂ ਕਈ ਕਹਿੰਦੇ ਹੁੰਦੇ ਨੇ, ਅਸੀਂ ਜਦੋਂ ਛੋਟੇ ਸੀਗੇ ਤਾਂ ਕਹਿੰਦੇ ਕਿ ਅੰਡਾ ਨਾ ਦਿਓ, ਜ਼ਿਆਦਾ ਕੁੜੀਆਂ ਨੂੰ ਮੀਟ ਨਾ ਖਵਾਓ, ਕਿ ਇਹ ਕਿਉਂਕਿ ਇਹ ਚੀਜ਼ਾਂ ਗਰਮ ਹੁੰਦੀਆਂ ਨੇ ਤਾਂ ਇਹਨਾਂ ਦੇ ਪੀਰੀਅਡਸ ਛੇਤੀ ਸ਼ੁਰੂ ਹੋ ਜਾਣਗੇ। ਇਹ ਚੀਜ਼ਾਂ ਅਸਰ ਪਾਉਂਦੀਆਂ। ਹਾਲਾਂਕਿ ਕੋਈ ਕਹਿੰਦਾ ਸੀਗਾ ਵੀ ਇਹ ਚੀਜ਼ 'ਚ ਤਾਂ ਪ੍ਰੋਟੀਨ ਬਹੁਤ ਜ਼ਿਆਦਾ ਆ।
ਨਹੀਂ, ਇਹਨਾਂ ਚੀਜ਼ਾਂ ਨਾਲ ਕੋਈ ਫਰਕ ਨਹੀਂ ਪੈਂਦਾ।
ਅੱਛਾ ਜੀ।
ਹੁਣ ਬਾਹਰਲੇ ਦੇਸ਼ਾਂ 'ਚ ਕੀ ਮੀਟ ਅੰਡਾ ਹਰ ਇੱਕ ਚੀਜ਼ 'ਚ ਉਹਨਾਂ ਦੀ 'ਚ, ਉਹ ਤਾਂ ਰੋਟੀ ਖਾਂਦੇ ਹੀ ਨਹੀਂ।
ਹੂੰ ਬਿਲਕੁਲ।
ਤੇ ਉਹ ਕਦੇ ਉਹਨਾਂ ਨੇ ਸੋਚੀ ਵੀ ਇਹ ਚੀਜ਼ ਬਾਰੇ ਨਾ।
ਹੂੰ
ਇਹਨਾਂ ਡਾਈਟ ਤਾਂ ਬੱਚੇ ਦੀ ਅੱਛੀ ਹੋਊਗੀ ਤੇ ਉਹਦਾ ਵਿਕਾਸ ਅੱਛਾ ਹੋਊਗਾ।
ਹੂੰ
ਮੈਂ ਪੇਸ਼ੈਂਟ ਨੂੰ ਇਹ ਚੀਜ਼ ਕਹਿੰਦੀ ਹੁੰਦੀ ਹਾਂ, ਕਈਆਂ ਦੇ ਕੱਦ ਕਾਠ ਛੋਟੇ ਹੀ ਰਹਿ ਜਾਂਦੇ ਆ ਨਾ।
ਹੂੰ
ਕਿਉਂ ਰਹਿ ਜਾਂਦੇ ਆ? ਪਹਿਲਾਂ ਤਾਂ ਬੱਚਾ ਜਦੋਂ ਪੇਟ 'ਚ ਮਾਂ ਦੇ ਪੈ ਜਾਂਦਾ ਤਾਂ ਉਹਨੂੰ ਉਦੋਂ ਨਹੀਂ ਖੁਰਾਕ ਪੂਰੀ ਮਿਲਦੀ।
ਹੂੰ
ਕਈ ਲੋਕ ਗੁੱਸੇ 'ਚ ਨਹੀਂ ਖਾਂਦੀਆਂ ਕੁੜੀਆਂ ਤੇ ਕਈ ਲੋਕ ਲਿਆ ਕੇ ਨਹੀਂ ਦਿੰਦੇ।
<laughs> ਹਾਂ।
ਉਹ ਕਹਿੰਦੀਆਂ ਮਾਵਾਂ ਅੱਛਾ, ਕਿਉਂਕਿ ਪਹਿਲਾਂ ਜਿਹੜੀਆਂ ਪੁਰਾਣੀਆਂ ਬੁੜੀਆਂ ਸੀ ਨਾ, ਉਹਨਾਂ ਵਾਸਤੇ ਤਾਂ ਜਿਹੜੀ ਦੁੱਧ ਘਿਓ ਸੀ ਇਹ ਵਾਧੂ ਹੁੰਦਾ ਸੀ, ਇਹੀ ਖੁਰਾਕ ਹੁੰਦੀ ਸੀ, ਬਾਹਰੋਂ ਕੁਝ ਨਹੀਂ ਆਉਂਦਾ ਸੀਗਾ ਉਦੋਂ।
ਹੂੰ ਹੂੰ ਬਿਲਕੁਲ।
ਉਹਨਾਂ ਨੇ ਲੋਕਾਂ ਨੇ ਕਦੇ ਸਮੋਸੇ ਨਹੀਂ ਦੇਖੇ ਸੀਗੇ।
ਹੂੰ
ਦਾਲ ਸਬਜ਼ੀ ਹੁੰਦੀ ਸੀਗੀ, ਰੋਟੀ ਹੁੰਦੀ ਸੀ, ਦੁੱਧ ਘਿਓ ਹੁੰਦਾ ਸੀ ਤੇ ਉਹਦੇ 'ਚ ਦੁੱਧ ਘਿਓ 'ਚ ਵੀ ਜਾਨ ਸੀ।
ਹੂੰ ਹੂੰ ਹੂੰ
ਅੱਜ ਕੱਲ੍ਹ ਦੁੱਧ ਘਿਓ 'ਚ ਕਿਉਂ ਨਹੀਂ ਜਾਨ? ਕਿਉਂਕਿ ਇਹ 'ਚ ਸਾਰੀ ਰੇਹ ਸਪਰੇ ਹੈ, ਹਨਾ, ਤੇ ਉਹਦੇ 'ਚ ਹੈ ਨਹੀਂ ਖੁਰਾਕ ਦੇ ਵਿੱਚ ਕੁਛ ਵੀ।
ਮਿਲਾਵਟ ਆ ਸਾਰੀ। ਹੂੰ
ਤੇ ਲੋਕ ਕੀ ਕਹਿੰਦੇ, ਅਸੀਂ ਮੀਟ ਨਹੀਂ ਖਾਣਾ, ਅਸੀਂ ਆਂਡਾ ਨਹੀਂ ਖਾਣਾ, ਅਸੀਂ ਤਾਂ ਜੀ ਫਲਾਨੇ ਬਾਬੇ ਨੂੰ ਮੰਨਦੇ ਹਾਂ, ਅਸੀਂ ਤਾਂ ਜੀ ਢੀਂਗੜੇ ਬਾਬੇ ਨੂੰ ਮੰਨਦੇ ਹਾਂ, ਉਹਦੇ ਕਰਕੇ ਅਸੀਂ ਮੀਟ ਅੰਡਾ ਸਾਡਾ ਬੰਦ ਕਰਿਆ ਵਾ।
ਹੂੰ
ਤੇ ਮੈਂ ਤਾਂ ਇਹ ਕਹੂੰਗੀ ਵੀ ਜੇ ਬੱਚੇ ਦਾ ਵਿਕਾਸ ਸ਼ੁਰੂ ਤੋਂ ਛੋਟੀ ਉਮਰ 'ਚ ਵਧੀਆ ਹੋਊਗਾ ਤੇ ਉਹਦਾ ਹਰ ਇੱਕ ਚੀਜ਼ ਹੀ ਵਧੀਆ ਹੋਊਗੀ।
ਹੂੰ
ਤੇ ਬੱਚੇ ਨੂੰ ਪਹਿਲਾਂ ਮਾਂ ਦੇ ਪੇਟ 'ਚੋਂ ਖੁਰਾਕ ਨਹੀਂ ਮਿਲਦੀ, ਤਾਂ ਉਸ ਤੋਂ ਬਾਅਦ ਕੀ ਹੈ, ਜਦੋਂ ਬੱਚਾ ਹੋ ਜਾਂਦਾ ਫਿਰ ਵੀ ਉਹਨਾਂ ਨੇ ਦੋ ਦੋ ਸਾਲ ਇਕੱਲਾ ਦੁੱਧ 'ਤੇ ਰੱਖਦੀਆਂ ਬੱਚਿਆਂ ਨੂੰ, ਤੇ ਬੱਚੇ ਦਾ ਵਿਕਾਸ ਕਿੱਥੋਂ ਹੋਣਾ, ਬੱਚੇ ਦਾ ਕੱਦ ਕਾਠ ਕਿੱਥੋਂ ਹੋਣਾ, ਬੱਚੇ ਦੀ ਜਾਨ ਕਿੱਥੋਂ ਪੈਣੀ ਹੈ।
ਹੂੰ ਬਿਲਕੁਲ।
ਫਿਰ ਪਿੰਡਾਂ ਲੋਕਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਬੱਚੇ ਨੂੰ ਦੇਣਾ ਹੈ ਜਾਂ ਕਿਹੜੀ ਚੀਜ਼ 'ਚ ਪ੍ਰੋਟੀਨ ਹੈਗਾ, ਕਿਹੜੀ ਚੀਜ਼ ਅਸੀਂ ਖਾਣੀ ਹੈ, ਕਿਹੜੀ ਨਹੀਂ ਖਾਣੀ ਹੈ ਨਾ।
ਹੂੰ
ਉਹਨਾਂ ਨੂੰ ਤੋਂ ਹੀ ਕੱਦੂ ਤੋਰੀਆਂ ਖਾਣੇ ਹੈ ਤੇ ਜਾਂ ਵੱਧ ਤੋਂ ਵੱਧ ਕੀ ਆ, ਨਹੀਂ ਸਬਜ਼ੀ ਹੈਗੀ ਤਾਂ ਆਲੂਆਂ 'ਚ ਪਕੌੜੇ ਪਾ ਲਓ ਜੀ, ਸਬਜ਼ੀ ਬਣਾ ਲਓ ਜੀ, ਚਲੋ ਖਾ ਲਓ ਜੀ।
<laughs>
ਇਹਨਾਂ ਚੀਜ਼ਾਂ 'ਚ ਨਹੀਂ ਨਾ ਕੁਛ ਹੈਗਾ।
ਹੂੰ
ਤਾਂ ਸਿਹਤ ਤਾਂ ਸਾਡਾ ਥੋੜ੍ਹਾ ਪਿੰਡਾਂ ਦਾ ਖਾਣਾ ਪੀਣਾ ਹੀ ਉੱਦਾਂ ਦਾ ਹੈਗਾ। ਜਿਹਨਾਂ ਕੋਲ ਹੈਗਾ ਵਧੀਆ ਖਾਂਦੇ ਆ, ਉਹ ਸਿਹਤ ਹੈਗੀ ਵਧੀਆ।
ਹੂੰ ਹੂੰ
ਤੇ ਕਈ ਲੋਕ, ਕਈਆਂ ਨੂੰ ਵਿਚਾਰਿਆਂ ਨੂੰ ਕੁਛ ਮਿਲਦਾ ਹੀ ਨਹੀਂ, ਉਹ ਖਾਣ ਕਿੱਥੋਂ।
ਹੂੰ ਬਿਲਕੁਲ।
ਪਰ ਮੀਟ ਅੰਡਾ ਤਾਂ ਨਹੀਂ ਖਾਣ ਨਾਲ ਕੋਈ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ।
ਕੁੜੀਆਂ ਦੇ ਲਈ ਬੈਸਟ ਐਕਸਰਸਾਈਜ਼ ਕੀ ਆ, ਜੇ ਆਪਾਂ ਘਰ ਦੇ ਕੰਮਾਂ ਦੀ ਹੀ ਗੱਲ ਕਰਨੀ ਹੋਵੇ? ਜਿਵੇਂ ਅਸੀਂ ਆਮ ਆਮ ਹੀ ਅਸੀਂ ਝਾੜੂ ਪੋਚਾ ਲਾ ਲੈਂਦੇ ਹੁੰਦੇ ਸੀ, ਕਦੇ ਨਹੀਂ ਸੀ ਥੱਕਦੇ ਹੁੰਦੇ।
ਹੁਣ ਉਹ ਰੂਟੀਨ ਛੁੱਟ ਗਈ, ਜਿਵੇਂ ਕਹਿੰਦੇ ਨੇ ਕਿ ਹੁਣ ਹੱਠ ਨਹੀਂ ਰਿਹਾ ਹੈਗਾ। ਹੁਣ ਸਾਨੂੰ ਤਿੰਨ ਕੁ ਕਮਰਿਆਂ ਦੇ ਵਿੱਚ ਵੀ ਝਾੜੂ ਪੋਚਾ ਲਾਉਣਾ ਕਈ ਵਾਰੀ ਔਖਾ ਲੱਗਦਾ ਹੁੰਦਾ ਹਨਾ। ਤਾਂ ਉਹ ਫਿਜ਼ੀਕਲ ਐਕਸਰਸਾਈਜ਼ ਜਿਹੜਾ ਉਹਨਾਂ ਦੇ ਅੱਗੇ ਜਾ ਕੇ ਇੱਕ ਚੀਜ਼ ਕੰਮ ਆਉਣੀ ਆ ਕਿ ਜਦੋਂ ਜਦੋਂ ਬੱਚਾ ਕਨਸੀਵ ਕਰਦੀਆਂ ਨੇ, ਉਹਨਾਂ ਦੀ ਡਿਲੀਵਰੀ ਹੋਣੀ ਆ, ਤਾਂ ਉਹਦੇ ਲਈ ਕਿਹੋ ਜਿਹੀਆਂ ਫਿਜ਼ੀਕਲ ਐਕਸਰਸਾਈਜ਼ ਤੁਸੀਂ ਪਹਿਲਾਂ ਤੋਂ ਹੀ ਤੁਹਾਡੀਆਂ ਹੋਣੀਆਂ ਚਾਹੀਦੀਆਂ ਨੇ ਨੈਚੁਰਲ, ਕਿ ਜਿਹੜਾ ਤੁਹਾਨੂੰ ਅੱਗੇ ਜਾ ਕੇ ਹੈਲਪ ਕਰਨ?
ਫਿਜ਼ੀਕਲ ਐਕਸਰਸਾਈਜ਼ ਮੈਂ ਉਹੀ ਕਹੂੰਗੀ ਫੇਰ, ਘਰ ਦਾ ਕੰਮ ਕਰੋ।
ਹੂੰ।
ਠੀਕ ਹੈ, ਘਰ ਦਾ ਕੰਮ ਸਾਰਿਆਂ ਨਾਲੋਂ ਵਧੀਆ ਫਿਜ਼ੀਕਲ ਐਕਸਰਸਾਈਜ਼ ਹੈ।
ਹੂੰ।
ਮੈਂ ਜਦੋਂ ਮੇਰੇ ਕੋਲ ਪੇਸ਼ੈਂਟ ਆਉਂਦੀ ਹੈ, ਪੇਸ਼ੈਂਟ ਨੂੰ ਇਹੀ ਗੱਲ ਸਮਝਾਈਦੀ ਹੈ ਵੀ ਤੁਸੀਂ ਸਵੇਰੇ ਸਿੱਧਿਆਂ ਉੱਠੋ, ਪੰਜ ਵਜੇ ਉੱਠੋ, ਉੱਠ ਕੇ ਨਹਾਵੋ, ਨਹਾ ਕੇ ਦਸ ਮਿੰਟ, ਪੰਦਰਾਂ ਮਿੰਟ, ਅੱਧਾ ਘੰਟਾ ਵਾਹਿਗੁਰੂ ਵਾਹਿਗੁਰੂ।
ਹੂੰ।
ਜੇ ਤੁਹਾਨੂੰ ਕੋਈ ਪਾਠ ਨਹੀਂ ਆਉਂਦਾ, ਮੰਨ ਲਓ ਤੁਹਾਨੂੰ ਕੁਛ ਪੜ੍ਹਨਾ ਵੀ ਨਹੀਂ ਆਉਂਦਾ, ਤੁਸੀਂ ਵਾਹਿਗੁਰੂ ਵਾਹਿਗੁਰੂ ਤਾਂ ਕਰ ਹੀ ਸਕਦੇ ਹੋ।
ਹੂੰ। ਬਿਲਕੁਲ, ਹਾਂਜੀ।
ਤੁਸੀਂ ਰਾਮ ਰਾਮ ਤਾਂ ਕਰ ਹੀ ਸਕਦੇ ਹੋ। ਰਾਮ ਤਾਂ ਦੋ ਅੱਖਰਾਂ ਦਾ ਸ਼ਬਦ ਹੀ ਹੈ।
ਹੂੰ। ਹੂੰ।
ਤੇ ਸਾਨੂੰ ਤੁਹਾਡੇ ਬੱਚੇ ਤੇ ਵੀ ਉਹੋ ਜਿਹੀਆਂ ਗੱਲਾਂ ਦਾ ਇਫੈਕਟ ਪੈਂਦਾ। ਇਹ ਨਹੀਂ ਆਪਾਂ ਸੋਚੋ ਵੀ ਤੁਸੀਂ ਨਹੀਂ ਜੀ, ਅਸੀਂ ਤਾਂ ਜੀ ਸਾਡਾ ਬੱਚਾ ਰੱਬ ਨੇ ਆਪਣੇ ਆਪ ਹੀ ਵਧੀਆ ਬਣਾ ਕੇ ਭੇਜਣਾ।
ਹੂੰ।
ਨਹੀਂ, ਬੱਚਾ ਸਾਡੀ ਪੇਟ ਦੇ ਵਿੱਚੋਂ ਹੀ ਬੱਚਾ ਸੰਸਕਾਰ ਸਿੱਖਦਾ, ਮਾਂ ਦੇ ਪੇਟ ਚੋਂ ਹੀ, ਹਨਾ।
ਹੂੰ ਹੂੰ।
ਉਸ ਤੋਂ ਬਾਅਦ ਹੈਗਾ ਵੀ ਚਲੋ ਤੁਸੀਂ ਆਪਦਾ ਘਰ ਦਾ ਕੰਮ ਕਰੋ।